ਸਾਡਾ ਪਾਰਟੀ ਹਾਈ ਕਮਾਂਡ ਸੁਪਰੀਮੋ ਕੇਜਰੀਵਾਲ ਸਾਹਿਬ ਜੋ ਵੀ ਸਟੈਪ ਚੱਕਦੇ ਆ, ਬੜਾ ਸੋਚ ਸਮਝ ਕੇ ਚੱਕਦੇ ਆ, ਕਿਉਂਕਿ ਉਹ ਕ੍ਰਾਂਤੀਕਾਰੀ ਇਨਸਾਨ ਨੇ ਤੇ ਦਿੱਲੀ ਦੇ ਲੋਕਾਂ ਦੀ ਬਿਹਤਰੀ ਵਾਸਤੇ ਉਹਨਾਂ ਨੂੰ ਜੋ ਠੀਕ ਲੱਗਿਆ, ਉਹਨਾਂ ਨੇ ਪਬਲਿਕ ਦੀ ਵੈਲਫੇਅਰ ਵਾਸਤੇ ਉਹਨਾਂ ਨੇ ਨਵਾਂ ਚਿਹਰਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਨੇ ਆਤਿਸ਼ੀ ਮੈਡਮ, ਉਹਨਾਂ ਨੂੰ ਉਹਨਾਂ ਨੇ ਲਾਂਚ ਕੀਤਾ ਹੈਗਾ ਔਰ ਅੱਛੀ ਡੈਡੀਕੇਟਿਡ ਦੇ ਨਾਲ ਉਹ ਕੰਮ ਕਰ ਰਹੇ ਨੇ। ਉਹ ਯੁਵਾ ਮੰਤਰੀ ਜਿਹੜਾ ਵੀ ਹੋਏਗਾ, ਜੇ ਉਹ ਯੁਵਾ ਬਣੇ ਨੇ ਉਹ, ਤੇ ਆਬਵੀਅਸਲੀ ਉਹਨਾਂ ਦਾ ਜੋ ਵਿਜ਼ਨ ਹੋਏਗਾ ਉਹ ਵਾਸਟ ਹੋਏਗਾ। ਨਵੀਂ ਜਨਰੇਸ਼ਨ ਦੇ ਨਾਲ ਜੋ ਆਉਣ ਵਾਲੀ ਸਾਡੀ ਜਨਰੇਸ਼ਨ ਹੈਗੀ ਚੱਲ ਰਹੀ ਆ, ਉਹਨਾਂ ਦੀਆਂ ਜੋ ਫੀਲਿੰਗਸ ਨੇ, ਉਹਨਾਂ ਦਾ ਜੋ ਵਿਜ਼ਨ ਆ, ਉਹਨੂੰ ਜੋ ਕੈਚ ਕਰਕੇ ਉਸ ਹਿਸਾਬ ਨਾਲ ਉਹ ਕੰਮ ਕਰਦੇ ਆ ਤੇ ਸਾਨੂੰ ਅੱਜ ਅੱਜ ਦੀ ਡੇਟ 'ਚ ਯੰਗ ਲੀਡਰ ਹੀ ਚਾਹੀਦੇ ਨੇ। ਬਹੁਤ ਅੱਛੀ ਗੱਲ ਹੈਗੀ ਆ ਕਿ ਸਾਨੂੰ ਪੰਜਾਬ ਨੂੰ ਅੱਜ ਨਵੇਂ ਅ, ਚਿਹਰੇ ਮਿਲੇ ਨੇ ਤੇ ਸਾਨੂੰ ਪੂਰਨ ਆਸ ਆ ਕਿ ਵਧੀਆ ਪੰਜਾਬ ਦੇ ਲਈ ਕੰਮ ਕਰਨਗੇ। ਸ਼ੁਰੂਆਤ ਹਰ ਜਿੰਨੇ ਵੀ ਕੰਮ ਰਹਿ ਗਏ ਨੇ, ਜੋ ਜਨਤਾ ਨਾਲ ਅਸੀਂ ਪ੍ਰੋਮਿਸ ਕੀਤੇ ਨੇ, ਉਹਨਾਂ ਤੇ ਅਸੀਂ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਫਾਈਨਲੀ ਜਿਹੜਾ ਵਾ ਦਿੱਲੀ ਦੇ ਵਿੱਚ ਰਾਜਨੀਤੀ ਦਾ ਨਵਾਂ ਚੈਪਟਰ ਸ਼ੁਰੂਆਤ ਹੋ ਚੁੱਕੀ ਹੈ। ਆਤਿਸ਼ੀ ਜੀ ਨੇ ਪਾਰੀ ਜਿਹੜੀ ਸੰਭਾਲ ਲਿੱਤੀ ਗਈ ਹੈ। ਸੋ ਪੰਜਾਬ ਦੇ Ludhiana ਸ਼ਹਿਰ ਦੇ MLA ਗੁਰਪ੍ਰੀਤ ਗੋਗੀ ਜੀ ਤੋਂ ਪੁੱਛਦੇ ਹਾਂ, ਕਿੱਦਾਂ ਦੇਖਦੇ ਹੋ ਹੁਣ ਆਤਿਸ਼ੀ ਦੀ ਨਵੀਂ ਪਾਰੀ ਜਿਹੜੀ ਦਿੱਲੀ ਸਰਕਾਰ ਦੀ ਸ਼ੁਰੂ ਹੋਣ ਜਾ ਰਹੀ, ਕਿੰਨੀ ਐਕਸਾਈਟਮੈਂਟ ਹੈ ਪੂਰੇ ਪਾਰਟੀ ਵਰਕਰਾਂ?
ਦੇਖੋ, ਸਾਡਾ ਪਾਰਟੀ ਹਾਈ ਕਮਾਂਡ ਸੁਪਰੀਮੋ ਕੇਜਰੀਵਾਲ ਸਾਹਿਬ ਜੋ ਵੀ ਸਟੈਪ ਚੱਕਦੇ ਆ, ਬੜਾ ਸੋਚ ਸਮਝ ਕੇ ਚੱਕਦੇ ਆ, ਕਿਉਂਕਿ ਉਹ ਕ੍ਰਾਂਤੀਕਾਰੀ ਇਨਸਾਨ ਨੇ ਤੇ ਦਿੱਲੀ ਦੇ ਲੋਕਾਂ ਦੀ ਬਿਹਤਰੀ ਵਾਸਤੇ ਉਹਨਾਂ ਨੂੰ ਜੋ ਠੀਕ ਲੱਗਿਆ, ਉਹਨਾਂ ਨੇ ਪਬਲਿਕ ਦੀ ਵੈਲਫੇਅਰ ਵਾਸਤੇ ਉਹਨਾਂ ਨੇ ਨਵਾਂ ਚਿਹਰਾ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਦਿੱਲੀ ਨੇ ਆਤਿਸ਼ੀ ਮੈਡਮ, ਉਹਨਾਂ ਨੂੰ ਉਹਨਾਂ ਨੇ ਲਾਂਚ ਕੀਤਾ ਹੈਗਾ ਔਰ ਅੱਛੀ ਡੈਡੀਕੇਟਿਡ ਦੇ ਨਾਲ ਉਹ ਕੰਮ ਕਰ ਰਹੇ ਨੇ ਤੇ ਸਾਨੂੰ ਪੂਰਨ ਆਸ ਆ ਵੀ ਦਿੱਲੀ ਦੀਆਂ ਅਸੀਂ ਦੁਬਾਰਾ ਤੋਂ ਆਪਣਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੂੰ ਦੁਬਾਰਾ ਤੋਂ ਲਿਆਵਾਂਗੇ।
ਸਰ, ਇੱਕ ਮਹਿਲਾ ਚਿਹਰਾ ਜਿਹੜਾ ਦਿੱਤਾ ਗਿਆ, ਅਗਰ ਗੱਲ ਕਰੀਏ ਹੁਣ ਤੱਕ ਇਹ ਤੀਸਰੇ ਮਹਿਲਾ ਚਿਹਰਾ ਹੈ। ਪਹਿਲਾਂ ਸੁਸ਼ਮਾ ਸਵਰਾਜ ਰਹੇ ਨੇ ਬੀਜੇਪੀ ਵੱਲੋਂ, ਕਾਂਗਰਸ ਵੱਲੋਂ ਸ਼ੀਲਾ ਦੀਕਸ਼ਿਤ ਰਹੇ ਨੇ, ਹੁਣ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵਾ ਫਾਈਨਲੀ ਜਿਹੜਾ ਆਤਿਸ਼ੀ ਜੀ ਨੂੰ ਜਿਹੜਾ ਅ, ਅੱਗੇ ਲਿਆਂਦਾ ਗਿਆ, ਕਿੱਦਾਂ ਦੇਖਦੇ ਹੋ ਮਹਿਲਾ ਚਿਹਰਾ ਜਿਹੜਾ?
ਦੇਖੋ, ਨਾਰੀ ਸ਼ਕਤੀ ਮਹਾਨ ਹੈ ਔਰ ਹਮੇਸ਼ਾ ਕਦੇ ਵੀ ਸਾਨੂੰ ਅ, ਸਾਨੂੰ ਮਹਿਲਾਵਾਂ ਨੂੰ ਪੂਰਾ ਇੱਜ਼ਤ ਸ- ਦ- ਦੇਣਾ ਚਾਹੀਦਾ ਸਮਾਜ ਨੂੰ। ਔਰ ਜਿਸ ਤਰੀਕੇ ਨਾਲ ਸਾਡੀਆਂ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਇੱਕ ਬਹੁਤ ਵੱਡਾ ਮਾਣ ਬਖਸ਼ਿਆ ਇੱਕ ਅ, ਮਹਿਲਾ ਨੂੰ ਅ, ਮੁੱਖ ਮੰਤਰੀ ਬਣਾ ਕੇ, ਉਹਦੇ ਨਾਲ ਸਾਰਾ ਸਾਡਾ ਵੀ ਮਾਣ ਵਧਿਆ ਔਰ ਦਿੱਲੀ ਦੇ ਲੋਕਾਂ ਦਾ ਵੀ ਮਾਣ ਵਧਿਆ।
ਇੱਕ ਉਹਦੇ ਸਰ ਇਹ ਵੀ ਰਿਕਾਰਡ ਐਡ ਹੋਇਆ, ਜਿੱਥੇ ਪਹਿਲਾਂ ਇਹ ਰਿਕਾਰਡ ਜਿਹੜਾ ਅ, ਕੇਜਰੀਵਾਲ ਤੇ ਸੀ ਯੂਵਾ ਸੀਐਮ ਦਾ, ਹੁਣ ਯੂਵਾ ਜਿਹੜਾ ਮੁੱਖ ਮੰਤਰੀ, ਇੱਕ ਮਹਿਲਾ ਯੂਵਾ ਮੁੱਖ ਮੰਤਰੀ, ਜੋ ਕਿ ਉਹਨਾਂ ਨੇ ਜਦੋਂ ਕੇਜਰੀਵਾਲ ਨੇ ਦੋ ਹਜ਼ਾਰ ਤੇਰਾਂ ਚ ਕੀਤਾ ਸੀ, ਉਦੋਂ ਉਹਨਾਂ ਪੰਤਾਲੀ ਏਜ ਸੀਗੀ, ਅੱਜ ਉਹਨਾਂ ਦੇ ਜਿਹੜੇ ਆਤਿਸ਼ੀ ਦੀ ਏਜ ਹੈ ਤਰਤਾਲੀ ਹੈ। ਕਿਵੇਂ ਦੇਖਦੇ ਕਿ ਯੂਵਾ ਮੁੱਖ ਮੰਤਰੀ?
ਦੇਖੋ, ਯੁਵਾ ਮੰਤਰੀ ਜਿਹੜਾ ਵੀ ਹੋਏਗਾ, ਜੇ ਉਹ ਯੁਵਾ ਬਣੇ ਨੇ ਉਹ, ਤੇ ਆਬਵੀਅਸਲੀ ਉਹਨਾਂ ਦਾ ਜੋ ਵਿਜ਼ਨ ਹੋਏਗਾ ਉਹ ਵਾਸਟ ਹੋਏਗਾ। ਨਵੀਂ ਜਨਰੇਸ਼ਨ ਦੇ ਨਾਲ ਜੋ ਆਉਣ ਵਾਲੀ ਸਾਡੀ ਜਨਰੇਸ਼ਨ ਹੈਗੀ ਚੱਲ ਰਹੀ ਆ, ਉਹਨਾਂ ਦੀਆਂ ਜੋ ਫੀਲਿੰਗਸ ਨੇ, ਉਹਨਾਂ ਦਾ ਜੋ ਵਿਜ਼ਨ ਆ, ਉਹਨੂੰ ਜੋ ਕੈਚ ਕਰਕੇ ਉਸ ਹਿਸਾਬ ਨਾਲ ਉਹ ਕੰਮ ਕਰਦੇ ਆ ਤੇ ਸਾਨੂੰ ਅੱਜ ਅੱਜ ਦੀ ਡੇਟ 'ਚ ਯੰਗ ਲੀਡਰ ਹੀ ਚਾਹੀਦੇ ਨੇ।
ਸੋ ਸਰ, ਅਗਰ ਗੱਲ ਕਰੀਏ ਜਿਵੇਂ ਅ, ਪੰਜਾਬ, ਹਰਿਆਣਾ, ਜਿਵੇਂ ਹੁਣ ਹਰਿਆਣਾ 'ਚ ਇਲੈਕਸ਼ਨ ਦੇ ਚ- ਕੰਮ ਚ- ਚੱਲ ਰਹੇ ਹੈਗੇ ਨੇ, ਇਸ ਟਾਈਮ ਤਿਆਰੀਆਂ ਚੱਲ ਰਹੀਆਂ ਨੇ, ਔਰ ਪੰਜਾਬ ਦੇ ਵਿੱਚ ਜਦੋਂ ਆਏ ਸੀ ਪਿੱਛੇ ਐਮਪੀ ਦੇ ਟਾਈਮ ਤੇ ਤਾਂ ਹਮੇਸ਼ਾ ਕੇਜਰੀਵਾਲ ਜੀ ਉਸ ਟਾਈਮ ਸਪੋਰਟ ਦਿੰਦੇ ਸੀ, ਆਉਂਦੇ ਸੀ। ਹੁਣ ਆਤਿਸ਼ੀ ਜੀ ਆਣਗੇ ਜਦੋਂ ਵੀ ਕੋਈ ਇੱਦਾਂ ਦੀ ਐਕਟੀਵਿਟੀ?
ਹਾਂ ਬਿਲਕੁਲ, ਜਿੱਥੇ ਤੇ ਹਾਈ ਕਮਾਂਡ ਸਾਡੇ ਸੁਪਰੀਮੋ ਦਾ ਕੇਜਰੀਵਾਲ ਸਾਹਿਬ ਨੇ ਨਾ, ਜਿੱਥੇ ਉਹ ਹਾਜ਼ਰੀ, ਜਿਹਦੀ ਵੀ ਡਿਊਟੀ ਲਗਾਉਣਗੇ, ਉੱਥੇ ਸਾਰੇ ਲੀਡਰ ਪਹੁੰਚਣਗੇ।
ਸੋ ਸਰ, ਇੱਕ ਕਿਉਂਕਿ ਕਿੱਥੇ ਨਾ ਕਿਤੇ ਜਿਹੜੀ ਚਰਚਾ ਇੱਕ ਵਾਰੀ ਇੱਕ ਵਾਰੀ ਸਾਰਾ ਜਿਹੜਾ ਵੀ ਕਹਿ ਲਓ ਉੱਪਰ ਟੌਪ ਲੀਡਰ ਸੀਗੇ, ਆਰੋਪਾਂ 'ਚ ਘਿਰੀ ਹੋਈ ਹੈ। ਸੋ ਕਿੰਨਾ ਲੱਗਦਾ, ਕਿਵੇਂ ਲੱਗਦਾ ਕਿ ਇਹ ਚੀਜ਼ਾਂ ਨਵੀਂ ਦੁਬਾਰਾ ਤੋਂ ਸੰਭਾਲੀ ਜਾਣਗੀਆਂ ਦੁਬਾਰਾ ਤੋਂ?
ਕਿ ਸੰਭਾਲੇ ਤਾਂ ਹੋਏ, ਅਸੀਂ ਕੰਮ ਤਾਂ ਕਰ ਰਹੇ ਹਾਂ ਯਾਰ, ਸਾਰੇ ਲੋਕ ਕਰ ਰਹੇ ਆ, ਸਾਰੇ ਟੌਪ ਲੀਡਰਸ਼ਿਪ ਵੀ ਕੰਮ ਕਰ ਰਹੀ ਹੈ, ਥੱਲੇ ਵਾਲੇ ਵੀ ਕੰਮ ਕਰ ਰਹੇ ਨੇ। ਇਸ ਕਰਕੇ ਸ- ਅਸੀਂ ਫਿਕਰਮੰਦ ਹੈਗੇ ਆ ਪੰਜਾਬ ਦੇ ਤੇ ਸਾਨੂੰ ਕੰਮ ਕਰਨੇ ਆਉਂਦੇ, ਅਸੀਂ ਕਰ ਰਹੇ ਹੈਗੇ ਆ।
ਅੱਛਾ, ਕਾਫੀ ਕੰਮ ਰੁਕੇ ਹੋਏ ਸੀ ਉਹਨਾਂ ਦਾ ਜੇਲ੍ਹ ਕਰਕੇ, ਹੁਣ ਜਦੋਂ ਇਹ ਸੰਭਾਲ ਲਿਆ, ਅੱਜ ਉਹਨਾਂ ਨੇ ਚਾਰਜ ਸੰਭਾਲ ਲਿਆ ਆਪਣਾ, ਜਿਹੜਾ ਹਜ਼ਾਰ ਰੁਪਏ ਜਿਵੇਂ ਦਿੱਲੀ ਦੇ ਪੰਜਾਬ ਵਿੱਚ ਕਿਹਾ ਗਿਆ, ਉਵੇਂ ਦਿੱਲੀ ਦੇ ਵਿੱਚ ਵੀ ਰੁਕੇ ਹੋਏ ਸੀਗੇ। ਸੋ ਲੱਗਦਾ ਕਿ ਸ਼ੁਰੂਆਤ ਜਿਹੜੀ ਉਹਨਾਂ ਦੀ
ਬਿਲਕੁਲ, ਸ਼ੁਰੂਆਤ ਹਰ ਇੱਕ ਜਿੰਨੇ ਵੀ ਕੰਮ ਰਹਿ ਗਏ ਨੇ, ਜੋ ਜਨਤਾ ਨਾਲ ਅਸੀਂ ਪ੍ਰੋਮਿਸ ਕੀਤੇ ਨੇ, ਉਹਨਾਂ ਤੇ ਅਸੀਂ ਖਰੇ ਉਤਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਮਾਨ ਸਰਕਾਰ ਦੀ ਕੈਬਨਿਟ 'ਚ ਵੀ ਨਵੇਂ ਮ- ਮੰਤਰੀ ਆ ਰਹੇ, ਸ਼ਾਮਿਲ ਹੋ ਰਹੇ, ਕਿੰਨੀ ਐਕਸਾਈਟਮੈਂਟ ਹੈ ਪੰਜਾਬ?
ਬਹੁਤ ਅੱਛੀ ਗੱਲ ਹੈਗੀ ਆ, ਇੱਕ ਸਾਨੂੰ ਪੰਜਾਬ ਨੂੰ ਅੱਜ ਨਵੇਂ ਅ, ਚਿਹਰੇ ਮਿਲੇ ਨੇ ਤੇ ਸਾਨੂੰ ਪੂਰਨ ਆਸ ਆ ਕਿ ਵਧੀਆ ਪੰਜਾਬ ਦੇ ਲਈ ਕੰਮ ਕਰਨਗੇ। Thank you.
Thank you, thank you sir. So ਐ ਸੀਗੇ ਐਮਐਲਏ Gurpreet Gogi, ਜਿਨ੍ਹਾਂ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਆਤਿਸ਼ੀ ਜਿਹੜੇ ਹੈਗੇ ਨੇ ਦਿੱਲੀ ਦੇ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਨਵਾਂ ਚੈਪਟਰ ਜਿਹੜਾ ਸ਼ੁਰੂ ਹੋਣ ਜਾ ਰਿਹਾ ਵਾ, ਜਿਹੜੇ ਕੰਮ ਕਾਜ ਰੁਕੇ ਹੋਏ ਸੀਗੇ ਉਹ ਕਾਰਜ ਇੱਕ ਵਾਰੀ ਦੁਬਾਰਾ ਤੋਂ ਪਟਰੀ ਤੇ ਆ ਜਾਣਗੇ ਔਰ ਉਹਨਾਂ ਵਾਸਤੇ ਵੀ ਚੁਣੌਤੀ ਰਹੇਗੀ ਕਿ ਕਿਸ ਪ੍ਰਕਾਰ ਦੇ ਨਾਲ ਜਿਹੜੇ ਕੰਮ ਰੁਕੇ ਹੋਏ ਸੀ ਉਹਨੂੰ ਕਿਸ ਪ੍ਰਕਾਰ ਦੇ ਨਾਲ, because L G last time ਤੁਸੀਂ ਦੇਖਿਆ ਹੋਣਾ ਕਿ ਐਲਜੀ ਦੇ ਕਰਕੇ ਕਿਤੇ ਨਾ ਕਿਤੇ ਕਮੀ ਜਿਹੜੀ ਹੈ, ਕਿਤੇ ਨਾ ਕਿਤੇ ਕੰਮ ਰੁਕ ਜਾਂਦਾ ਸੀਗਾ। ਲੇਕਿਨ ਦੇਖਣ ਵਾਲੀ ਗੱਲ ਹੋਏਗੀ ਕਿ ਆਤਿਸ਼ੀ ਜੀ ਨੇ ਐਲਜੀ ਦੇ ਨਾਲ ਕਿੱਦਾਂ ਗੱਠਜੋੜ ਬਣਾ ਕੇ ਦਿੱਲੀ ਦੀ ਸੇਵਾ, ਜਨਤਾ ਦੀ ਸੇਵਾ ਜਿਹੜੀ ਹੈ ਉਹ ਪੂਰੀ ਕਰ ਪਾਣਗੇ। ਔਰ ਨਾਲ ਹੀ ਅਗਰ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਿਆਸਤ ਵਿੱਚ ਵੀ ਜਿਹੜਾ ਹੈ ਅੱਜ ਨਵੇਂ ਮੰਤਰੀ ਜਿਹੜੇ ਆ ਐਡ ਕੀਤੇ ਜਾ ਰਹੇ ਨੇ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।